भाई को हमने फोन लगा लगा के हार गए, नहीं उठाते हैं, नहीं इसके कोई आई ना, जो अगर मर रहा है तो मरने दो उसको।
बाबा, दिखाई देता है आप लोगों का कुछ लगता है?
यानी कि हमारे जैसे अपने मोहल्ला पर अपने अपने पिंड के हैं, तो हम इनकी सेवा कर रहे हैं, बड़े बूढ़े हैं पास में।
आपका भतीजा भी इधर ही रहता है ना?
हाँ, हाँ, हाँ।
वो कहाँ पे है?
इधर रहता है।
वो भी नहीं आता इसकी मदद के लिए?
कोई नहीं आ रहा।
ਨੂੰ ਇਹਦਾ ਆਪਣਾ ਕੋਈ ਸੰਭਾਲਣ ਵਾਲਾ ਨਹੀਂ, ਖਾਲੀ ਸ਼ਰਾਬ ਦੀਆਂ ਬੋਤਲਾਂ ਜ਼ਰੂਰ ਪਈਆਂ ਇੱਥੇ। ਤੇ ਇਹ ਇਹਨੂੰ ਮਾੜੀ ਮੋਟੀ ਕੋਈ ਰੋਟੀ ਦੇ ਦਿੰਦੇ, ਲੱਗਦੇ ਕਹਿੰਦੇ ਅਸੀਂ ਇਹਦੇ ਕੁਛ ਨਹੀਂ ਹੈਗੇ, ਬਸ ਸਿਰਫ ਇਨਸਾਨੀਅਤ ਨਾਲ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਉਹਨਾਂ ਨੂੰ ਘੱਟੋ ਘੱਟ ਵਾਪਸ ਉਹਨਾਂ ਦੇ ਉਹ ਆਪਣਿਆਂ ਤੱਕ ਤਾਂ ਪਹੁੰਚਦਾ ਕੀਤਾ ਜਾ ਸਕੇ। ਟਾਈਮ ਬੋਲ ਨਹੀਂ ਸਕਦਾ, 15 ਦਿਨ ਤੋਂ ਕੁਛ ਨਹੀਂ ਖਾ ਰਿਹਾ। ਇੱਕ ਪਿੰਜਰ ਬਣ ਗਿਆ ਹੱਡੀਆਂ ਦਾ ਇਹ ਇੱਥੇ ਬੈਠਾ ਨਾ।
आजा, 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 उठ, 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 हिम्मत कर, आजा। आ, बाहर तो निकल, बाहर निकलेगा तभी तो उठेगा। आजा, जेब में से निकाल, निकाल।
ਕਦੋਂ ਦਾ, ਕਿੰਨੇ ਟਾਈਮ ਹੋ ਗਿਆ ਜੀ ਇਹਨੂੰ?
20 दिन हो गए सर इसको। ਇੱਥੇ ये इस कोठड़ी में रहता है बस।
आपका क्या लगता है?
हम तो वैसे ऐसे जानकार हैं जी, इधर स्कूल में काम करते हैं तो कभी स्कूल में सफाई का काम करता था।
ये भी पहले स्कूल में काम करता था ना? 5-6 महीने पहले छोड़ा इसने काम।
हाँ, तो इधर ये मेन तो चौकीदारा करता है इसका बसंत। हाँ। तो यहीं पर
अभी इसको कोई नहीं संभाल रहा?
कोई नहीं सर।
बाबा, ए बाबा, इधर देखो, इधर देखो ऊपर, दिखाई देता आपको? बाबा, दिखाई देता है? इधर देखो मेरी तरफ, ऊपर को। ये कितना उंगली है?
बोल नहीं पाते।
पाँच। बोल नहीं पाते हैं ये।
ये कितना है? तुम्हारा नाम क्या है बाबा? बाबा, नाम क्या है तुम्हारा? हैं? थोड़ा ऊंचा बोलो बाबा, तुम्हारा नाम क्या है? क्या नाम है? कल्लू राम। ठीक है, कुछ खा पी नहीं रहे?
मैगी बना के देते हैं, दलिया बना के देते हैं और वो चाय देते हैं, चाय से जीते हैं बस।
हाँ, ठीक हो जाएगा जी।
ठीक हो जाएंगे, अगर इनके वो होगा ना तो
आप लोगों का कुछ लगता है?
यानी कि हमारे जैसे अपने मोहल्ला पर अपने अपने पिंड के हैं, तो हम इनकी सेवा कर रहे हैं, बड़े बूढ़े हैं पास।
इसका भतीजा भी इधर ही रहता है ना?
हाँ, हाँ, हाँ।
वो कहाँ पे है?
इधर रहता है रूपनगर में।
वो भी नहीं आता इसकी मदद के लिए?
कोई नहीं आ रहा इसका, हमने फोन कर करके हार गए।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਥੇ ਮਾਨਵ ਰਚਨਾ, ਉਹਦੇ ਵਿੱਚ ਇਹ ਕੱਲੂ ਰਾਮ ਨਾਂ ਦਾ ਇੱਕ ਬਜ਼ੁਰਗ ਚੌਂਕੀਦਾਰਾ ਕਰਦਾ, ਬਹੁਤ ਸਾਲਾਂ ਤੋਂ ਇਹ ਉੱਥੇ ਕੰਮ ਕਰਦਾ ਸੀ।
ਤੇ ਕੰਮ ਕਰਦਿਆਂ ਕਰਦਿਆਂ ਇਹਨੇ ਮਤਲਬ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਇੱਥੇ ਬਿਤਾਇਆ ਹੈ। ਪਿੱਛੋਂ ਇਹ ਬਦਾਇਓ ਦਾ ਰਹਿਣ ਵਾਲਾ ਵਾ, ਯੂਪੀ ਦਾ ਰਹਿਣ, ਬਦਾਇਓ ਜ਼ਿਲ੍ਹੇ ਦਾ। ਤੇ ਪਿੱਛੇ ਇਹਦੀ ਬੇਟੀ ਆ, ਉਹ ਵਿਆਹੀ ਹੋਈ ਆ, ਪਰਿਵਾਰ 'ਚ ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਹੁਣ ਸਰੀਰ ਵੀ ਬਜ਼ੁਰਗ ਹੋ ਗਿਆ, ਇੱਕ ਇਹ ਸ਼ਰਾਬ ਪੀਣ ਦਾ ਆਦੀ ਸੀਗਾ। ਜਿੰਨੇ ਕੁ ਪੈਸੇ ਕਮਾਉਂਦਾ ਸੀ, ਉਨੇ ਕੁ ਇਹ ਸ਼ਰਾਬ ਪੀ ਲੈਂਦਾ ਸੀਗਾ। ਤੇ ਹੁਣ ਇਹਦੇ ਸਰੀਰ 'ਚ ਬਿਲਕੁਲ ਜਾਨ ਨਹੀਂ ਬਚੀ ਇਸ ਟਾਈਮ। ਇਸ ਟਾਈਮ ਇੱਕ ਲਵਾਰਸ ਹਾਲਤ ਦੇ ਵਿੱਚ ਇੱਥੇ ਖਾਲੀ ਖੰਡਰਨੁਮਾ ਜਗ੍ਹਾ ਦੇ ਵਿੱਚ ਪਿਆ ਵਾ, ਜਿੱਥੇ ਇਹਨੂੰ ਇਹਦਾ ਆਪਣਾ ਕੋਈ ਸੰਭਾਲਣ ਵਾਲਾ ਨਹੀਂ। ਖਾਲੀ ਸ਼ਰਾਬ ਦੀਆਂ ਬੋਤਲਾਂ ਜ਼ਰੂਰ ਪਈਆਂ ਇੱਥੇ। ਤੇ ਇੱਥੇ ਇੱਕ ਇਹਨਾਂ ਦੇ ਨਾਲ ਪਰਦੇਸੀ ਪਰਿਵਾਰ ਰਹਿੰਦਾ, ਨਿੱਕੇ ਨਿੱਕੇ ਬੱਚੇ ਰਹਿੰਦੇ ਉਹਨਾਂ ਦੇ। ਤੇ ਇਹ ਇਹਨੂੰ ਮਾੜੀ ਮੋਟੀ ਕੋਈ ਰੋਟੀ ਦੇ ਦਿੰਦੇ, ਲੱਗਦੇ ਕਹਿੰਦੇ ਅਸੀਂ ਇਹਦੇ ਕੁਛ ਨਹੀਂ ਹੈਗੇ, ਬਸ ਸਿਰਫ ਇਨਸਾਨੀਅਤ ਦੇ ਨਾਤੇ ਵੀ ਅਸੀਂ ਇਹਨੂੰ ਚਾਹ ਪਾਣੀ ਦੇ ਦਿੰਦੇ ਹਾਂ, ਰੋਟੀ ਦੇ ਦਿੰਦੇ ਹਾਂ। ਕੱਲੂ ਰਾਮ ਆਪਣਾ ਇਹ ਨਾਮ ਦੱਸਦਾ, ਇਹਦਾ ਆਧਾਰ ਕਾਰਡ ਵੀ ਮਿਲਿਆ ਇਹਦੇ ਕੋਲੋਂ, ਬੈਂਕ ਦੀ ਕਾਪੀ ਵੀ ਮਿਲੀ ਇਹਦੇ ਕੋਲੋਂ, ਇਹਦੀਆਂ ਪੁਰਾਣੀ ਫੋਟੋਆਂ ਵੀ ਮਿਲੀਆਂ ਸਾਨੂੰ। ਪਰ ਕੱਲੂ ਰਾਮ ਦੀ ਅੱਜ ਜਿਹੜੀ ਹਾਲਤ ਆ, ਦੇਖੋ, ਆਹ ਤਸਵੀਰ ਆ ਕੱਲੂ ਰਾਮ ਦੀ, ਇਹਦੇ ਕੋਲੋਂ ਮਿਲੀ ਆ। ਡਾਇਰੀ ਦੇ ਵਿੱਚ ਕੁਝ ਨੰਬਰ ਲਿਖੇ ਹੋਏ ਆ। ਤੇ ਜੇ ਕੋਈ ਇਹਨੂੰ ਪਹਿਚਾਣਦਾ, ਪਲੀਜ਼ ਸਾਡੇ ਨਾਲ ਸੰਪਰਕ ਕਰੋ। ਕੱਲੂ ਰਾਮ ਬਾਬੇ, ਤਾਂਹ ਨੂੰ ਦੇਖੋ, ਉੱਪਰ ਨੂੰ ਦੇਖੋ। ਤਾਂ ਪਲੀਜ਼ ਇਹਨੂੰ ਕੋਈ ਜਾਣਦਾ ਪਹਿਚਾਣਦਾ, ਇਹਦਾ ਕੋਈ ਰਿਸ਼ਤੇਦਾਰ ਆ ਤਾਂ ਸਾਡੇ ਨਾਲ ਸੰਪਰਕ ਕਰੋ। ਸਾਡੇ ਨਾਲ ਇਹਦੇ ਬਾਰੇ ਚ gurpreet singh ਆ, ਗੁਰੀ ਸਾਡਾ ਛੋਟਾ ਵੀਰ ਹਸਨਪੁਰ ਤੋਂ, ਇਹਨੇ ਸੰਪਰਕ ਕੀਤਾ ਸੀ। ਇਹਦੀ ਇੱਥੇ ਨੇੜੇ ਲੈਬੋਰਟਰੀ ਆ, ਲੈਬ ਦਾ ਕੰਮ ਕਰਦਾ ਵੀਰ। ਫਿਰ ਅਸੀਂ ਸਾਡੇ ਟੀਮ ਦੇ ਮੈਂਬਰ ਨੂੰ ਭੇਜਿਆ, ਗੁਰਦੀਪ ਸਿੰਘ ਨੂੰ। ਇਹਨੇ ਆ ਕੇ ਇੱਥੇ ਅੱਜ ਜਿਹਨੇ ਪਤਾ ਕੀਤਾ ਵੀ ਇੱਥੇ ਨਿੱਕੀ ਜਿਹੀ ਬਾਥਰੂਮ ਨੁਮਾ ਇੱਕ ਜਗ੍ਹਾ ਦੇ ਵਿੱਚ ਇਹ ਕੱਲੂ ਰਾਮ ਰਹਿ ਰਿਹਾ, ਇਹਦੇ ਵਿੱਚ ਹੀ ਪਿਆ ਇਹ। ਤੇ ਇਹ ਬੜੀ ਦੁੱਖ ਦੀ ਗੱਲ ਆ ਵੀ ਜਿਹੜਾ ਸਕੂਲ ਆ, ਉਹਦਾ ਨਾਮ ਹੈਗਾ ਮਾਨਵ ਰਚਨਾ ਸਕੂਲ, ਤੇ ਉਹਨਾਂ ਦੀ ਮੈਨੇਜਮੈਂਟ ਨੂੰ ਇਹ ਇੱਕ ਸਾਡੇ ਵੱਲੋਂ ਬੜੀ ਮੰਨ ਲਓ ਲਾਹਨਤ ਆ ਇਸ ਗੱਲ ਦੀ ਵੀ ਦੇਖੋ, ਤੁਹਾਡੇ ਕੋਲੇ ਬੰਦਾ ਜੌਬ ਕਰਦਾ ਸੀ, ਮਾੜਾ ਸੀ, ਚੰਗਾ ਸੀ, ਇੰਨੇ ਸਾਲ ਇਹਨੇ ਤੁਹਾਡਾ ਚੌਕੀਦਾਰਾ ਕੀਤਾ ਹੈ ਨਾ, ਵੀ ਹੁਣ ਇਨਸਾਨੀਅਤ ਦਾ ਫਰਜ਼ ਸਮਝਦੇ ਆ। ਉੱਥੇ ਪਤਾ ਸੀ ਸਾਰੇ ਸਟਾਫ ਨੂੰ, ਸਕੂਲ ਦੇ ਨੂੰ, ਸਕੂਲ ਦੇ ਟੀਚਰ, ਉਹਨਾਂ ਨੇ ਵੀ ਸਾਨੂੰ ਉੱਥੇ ਵਿੱਚੋਂ ਕੁਝ ਜਿਹੜੇ ਉਹਨਾਂ ਦੇ ਕੋਈ ਨਾ ਜਿਹੜੇ ਮੁਲਾਜ਼ਮ ਸੀਗੇ ਨਾ ਉੱਥੋਂ ਦੇ ਕੁਝ, ਉਹਨਾਂ ਨੇ ਸਾਨੂੰ ਕਾਲ ਕੀਤੀ। ਪਹਿਲਾਂ ਤਾਂ ਕਈ ਮੁਲਾਜ਼ਮਾਂ ਦੇ ਕਾਲ ਆਏ ਸਾਨੂੰ, ਜਿਹੜੇ ਇਹਦੇ ਨਾਲ ਕੁਲੀਗ ਕੰਮ ਕਰਦੇ, ਕੋਈ ਡਰਾਈਵਰ ਸੀ ਗੱਡੀਆਂ ਦੇ ਜਾਂ ਕੋਈ ਟੀਚਰ ਸੀ ਜਾਂ ਕੋਈ ਕਲਰਕ ਸੀ, ਉਹਨਾਂ ਨੇ ਵੀ ਕਿਹਾ ਵੀ ਇਹਦੀ ਮਦਦ ਕਰੋ ਜੀ ਆ ਕੇ। ਤੇ 2 ਦਿਨ ਹੋ ਗਏ ਸਾਡਾ ਇਹਦੇ ਬਾਰੇ ਚ ਗੱਲਬਾਤ ਚੱਲਦਿਆਂ ਨੂੰ। ਅੱਜ ਗੁਰਦੀਪ ਸਿੰਘ ਨੇ ਵੈਰੀਫਾਈ ਕੀਤਾ ਤੇ ਅਸੀਂ ਹੁਣ ਇੱਥੇ ਪਹੁੰਚੇ ਹਾਂ। ਤੇ ਇੱਥੇ ਆ ਕੇ ਅਸੀਂ ਇਹਦੀ ਹਾਲਤ ਜੋ ਦੇਖੀ ਆ, ਸਰੀਰਕ ਤੌਰ ਤੇ ਬਹੁਤ ਕਮਜ਼ੋਰ ਆ। ਤੇ waheguru ਕਿਰਪਾ ਕਰਨ, ਇਹਦੀ ਵੀਰ ਦੀ ਥੋੜ੍ਹੀ ਸਿਹਤ ਇਸ ਬਜ਼ੁਰਗ ਦੀ ਤਕੜੀ ਹੋਵੇ ਤੇ ਇਹ ਆਪਣੇ ਵਾਪਸ ਆਪਦੇ ਪਿੰਡ ਜਾਵੇ, ਆਪਦੇ ਬੱਚਿਆਂ ਦੇ ਵਿੱਚ, ਹੈ ਨਾ। ਪਰਦੇਸੀ ਆ, ਇੱਥੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਈਆਂ ਕਰਨ, ਜਿਵੇਂ ਸਾਡੇ ਧੀਆਂ ਪੁੱਤ ਕੈਨੇਡਾ ਅਮਰੀਕਾ ਜਾਂਦੇ ਨੇ, ਉਵੇਂ ਇਹਨਾਂ ਲਈ ਵੀ ਵਿਚਾਰਿਆਂ ਲਈ ਇਹ ਇੱਕ ਇੱਥੋਂ ਦਾ ਕਮਾਈ ਦਾ ਸਾਧਨ ਆ, ਪੰਜਾਬ ਚ ਆਉਂਦੇ ਨੇ।
ਤੇ ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਦੇਸੀ ਇੱਥੇ ਆ ਕੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਕਿਸੇ ਸਮੱਸਿਆ 'ਚ ਫਸ ਗਏ, ਡਿਸੇਬਲ ਹੋ ਗਏ, ਚੱਲਣ ਫਿਰਨ ਤੋਂ ਰਹਿ ਗਏ ਜਾਂ ਡਿਪਰੈਸ਼ਨ ਚਲੇ ਗਏ, ਤਾਂ ਬਹੁਤ ਸਾਰੇ ਪੇਸ਼ੈਂਟ ਸਾਨੂੰ ਇਸ ਤਰ੍ਹਾਂ ਦੇ ਹਾਲਾਤ 'ਚ ਮਿਲਦੇ ਆ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਉਹਨਾਂ ਨੂੰ ਘੱਟੋ ਘੱਟ ਵਾਪਸ ਉਹਨਾਂ ਦੇ ਉਹ ਆਪਣਿਆਂ ਤੱਕ ਤਾਂ ਪਹੁੰਚਦਾ ਕੀਤਾ ਜਾ ਸਕੇ। ਤੇ ਇਹਦੇ ਲਈ ਵੀ ਤੁਸੀਂ ਅਰਦਾਸ ਕਰਿਓ ਵੀ ਇਹ ਠੀਕ ਹੋ ਜਾਵੇ ਤੇ ਇਹ ਵਾਪਸ ਬਦਾਇਓ, ਕਿਉਂਕਿ ਇਹਦਾ ਐਡਰੈਸ ਸਾਰਾ ਕੁਝ ਆਲਰੇਡੀ ਪਹਿਲਾਂ ਹੀ ਪਤਾ, ਲੱਭਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਾਰਾ ਕੁਝ ਆਧਾਰ ਕਾਰਡ ਅਸੀਂ ਦਿਖਾ ਨਹੀਂ ਸਕਦੇ, ਸੋਸ਼ਲ ਮੀਡੀਆ ਤੇ ਬੈਨ ਆ। ਤੇ ਇਹ ਤੋਂ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਪਿੰਡ ਸੰਪਰਕ ਕਰਕੇ ਇਹਨੂੰ ਇਹਦੇ ਪਿੰਡ ਪਹੁੰਚਦਾ ਕੀਤਾ ਜਾਵੇ। ਤੇ ਇੱਥੇ ਅਸੀਂ ਕੈਮਰੇ ਤੇ ਤਾਂ ਨਹੀਂ ਲੈ ਕੇ ਆਵਾਂਗੇ। ਇੱਥੋਂ ਦੇ ਜਿਹੜੇ ਓਨਰ ਨੇ ਕਲੋਨੀ ਦੇ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ। ਉਹਨਾਂ ਨੂੰ ਵੀ ਪਤਾ ਨਹੀਂ ਸੀ ਇਹਦੇ ਬਾਰੇ 'ਚ। ਉਹ ਵੀ ਦੱਸਦੇ ਆ ਵੀ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਜ਼ਰੂਰ ਇਹਦਾ ਕੋਈ ਉਪਰਾਲਾ ਕਰਦੇ। ਪਰ ਇੱਥੇ ਸਕੂਲ ਦੇ ਜਿਹੜੀ ਮੈਨੇਜਮੈਂਟ ਨੂੰ ਅਸੀਂ ਬੇਨਤੀ ਕਰਦੇ ਆ ਵੀ ਜੇ ਤੁਹਾਡੇ ਨਾਲ ਇਹ ਮਾਨਵ ਰਚਨਾ ਸਕੂਲ ਦੇ ਵਿੱਚ ਇੰਨੇ ਸਾਲਾਂ ਤੋਂ ਜੁੜਿਆ ਹੋਇਆ ਸੀ, ਕੋਈ ਲੱਖਾਂ ਕਰੋੜਾਂ ਰੁਪਇਆ ਖਰਚ ਨਹੀਂ ਸੀ ਆਉਣਾ ਇਸ ਬੰਦੇ ਤੇ, ਠੀਕ ਆ, ਜਾਂ ਇਹਨੂੰ ਵਾਪਸ ਇਹਦੇ ਪਿੰਡ ਤੱਕ ਪਹੁੰਚਦਾ ਕੀਤਾ ਜਾਂਦਾ, ਇੰਤਜ਼ਾਮ ਕੀਤਾ ਜਾਂਦਾ ਇਹਦੇ ਕਿਸੇ ਧੀ ਪੁੱਤ ਨੂੰ ਸੱਦ ਕੇ, ਤੇ ਜਾਂ ਇਹਨੂੰ ਥੋੜਾ ਟ੍ਰੀਟਮੈਂਟ ਦਿੱਤਾ ਜਾਂਦਾ ਵਿਚਾਰੇ ਨੂੰ। ਤੇ ਇਸ ਟਾਈਮ ਬੋਲ ਨਹੀਂ ਸਕਦਾ, 15 ਦਿਨ ਤੋਂ ਕੁਝ ਨਹੀਂ ਖਾ ਰਿਹਾ, ਸਿਰਫ ਥੋੜੀ ਘੁੱਟ ਚਾਹ ਪੀ ਰਿਹਾ ਜਾਂ ਕੋਈ ਪਾਣੀ ਪੀ ਰਿਹਾ ਬਸ, ਔਰ ਗਰਮ ਪਾਣੀ ਪੀਤੇ ਬਸ, ਔਰ ਕੁਝ ਨਹੀਂ ਖਾਣ ਪੀਣ, ਕੁਝ ਗਲ ਚੋਂ ਨਿਕਲ ਨਹੀਂ ਰਿਹਾ। ਗਲ ਦੇ ਵਿੱਚ ਕੋਈ ਜ਼ਖਮ ਆ ਜਾਂ ਕੀ ਆ, ਇਹ ਕਹਿੰਦੇ ਕੁਝ ਵੀ ਨਹੀਂ ਖਾਦਾ ਤੇ ਬਸ ਇੱਕ ਪਿੰਜਰ ਬਣ ਗਿਆ ਹੱਡੀਆਂ ਦਾ ਇਹ ਇੱਥੇ ਬੈਠਾ ਨਾ। ਚਲੋ ਉਸ ਅਕਾਲ ਪੁਰਖ ਵਾਹਿਗੁਰੂ, ਉਸ ਅੱਲਾ ਰਾਮ ਵਾਹਿਗੁਰੂ ਭਗਵਾਨ ਜੀ ਨੇ ਕਿਰਪਾ ਕੀਤੀ, ਸਾਡੀ ਸੇਵਾ ਲਾਈ ਆ ਤੇ ਅਸੀਂ ਇਸ ਬਜ਼ੁਰਗ ਨੂੰ ਆਪਣੇ ਨਾਲ supneya da ghar ਲੈ ਕੇ ਚੱਲੇ ਆ। ਤੁਸੀਂ ਵੀ ਅਰਦਾਸ ਕਰਿਓ ਇਹ ਬਜ਼ੁਰਗ ਠੀਕ ਹੋ ਕੇ ਆਪਣਿਆਂ ਦੇ ਵਿੱਚ ਵਾਪਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।